ਯਾਨੋ ਨਾ ਪਹਿਲਾਂ 42 42 ਤੇ ਫੋਨ ਕੀਤਾ ਜੀ ਐ 425 ਤੇ ਇੱਥੇ ਪੁੱਜ ਕੇ ਆ ਗਏ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ ਪਿਛੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨਾਲ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਜੀ ਇੱਥੇ ਖੇਹਾਰ ਤੇ ਜੀ ਬੱਗਿਆ ਯਾਰ ਨਹਿਰ ਵਾਲਾ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਗਿਆ ਨੁਕਸਾਨ ਦਾ ਇਹੋ ਸਰਿਆ ਜੀ ਜਿਹੜਾ ਆਪਣੇ ਭਰਾੜੀ ਦਾ ਕਦੇ ਪਹੁੰਚ ਕੇ ਗੱਡੀ ਦਾ ਕੰਟਰੋਲ ਕਰ ਕਣਕਾ ਜੀ ਕਣਕ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਹੀਰਾ ਸਿੰਘ ਆ ਜੀ ਬੱਬੇ ਵਾਲੀ ਪਿੰਡ ਆ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ ਜੀ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਵਾ ਉਹ ਲਾਤ ਪਹਿਲਵਾਤਾ ਸੀ ਨਾਲ ਪਰਾਲੀ ਨਾਲ ਜਿਹੜੀ ਗੱਤਾ ਮਿਰਚ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਉਲਟ ਗਿਆ ਤੇ ਉਹ ਡਰਾਈਵਰ ਹੀ ਬਚਾਉਂਗੇ ਸੈਫ ਅਲੀ ਭਾਈ ਨਾਮ ਮੇਰਾ ਸੈਫ ਅਲੀ ਭਾਈ ਸਠਿਆਲੀੋਂ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਂਦੇ ਪਠਾਨਕੋਟ ਆਗ ਲੱਗੀ ਆ ਅੱਛਾ ਜੀ ਤੇ ਉੱਕਰੇ ਦੇਰ ਪਹੁੰਚੀ ਬਾਈ ਦੇਰ ਜਰਾ ਪਰੇ ਹੋਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਹੈ ਨੁਕਸਾਨ ਨੁਕਸਾਨ ਤਾਂ ਬਾਬਾ ਭਾਈ ਤੇ ਢੇਰ ਤੋਂਤਾ ਹੀ ਲੱਗ ਰਹਾ ਹੈ ਪਾਈ ਕਿ ਲੱਖ ਤੇ ਲੱਗ ਜਾ ਕੇ ਟਾਇਰ ਖੜ ਗਿਆ ਪਾਈ ਟਰਾਲਾ ਉਪਰ ਵਾਲੀ ਰੱਸੇ ਇਹ ਤੁਹਾਡੀ ਆਪਣੀ ਦੇ ਭਾਈ ਕਰਾਇਦਾ ਹੈ